ਚੁੱਟ ਆਏ, ਚੁੱਟ ਅੱਡ ਆਏ ਅੱਡ।
ਚਲਾਏ ਪਚਾਏ ਤਰਸਾਏ ਚੁੱਟ ਆਏ। ਅਣਕਾ ਛੰਦ। ਜਬ ਸਰ ਲਾਗੇ ਤਬ ਸਭ ਭਾਗੇ, ਦਲਪਤ ਮਾਰੇ ਭਟ ਭਟਕਾਰੇ, ਭਟ ਭਟਕਾਰੇ ਇਕੱਠੇ।
ਹਾਂ, ਭਟਕਾਰੇ।
ਭਟ ਭਟਕਾਰੇ ਹੈ ਤਜ ਭਾਗੇ, ਰਘਬਰ ਆਗੇ ਬਹੁ ਬਿਦ ਰੋਵੈ, ਸਮੋਹਿ ਨਾ ਜੋਵੈ। ਲਵ ਅਰ ਮਾਰੇ ਤਬ ਦਲ ਹਾਰੇ, ਦ્વੈ ਸਿਸ ਜੀਤੇ ਨਹਿ ਭੈ ਭੀਤੇ। ਲਛਮਨ ਭੇਜਾ ਬਹੁ ਦਲ ਲੈ ਜਾ, ਜਿਨ ਸਿਸ ਮਾਰੂ ਮੋਹਿ ਦਿਖਾਰੂ। ਸੁਣ ਲਹੁ ਭਰਾਤੰ ਰਘਬਰ ਬਾਤੰ, ਸਭ ਦਲ ਚੱਲਿਓ ਜਲ ਥਲ ਹੱਲਿਓ, ਉਠ ਦਲ ਧੂਰ।
ਹਾਂਜੀ, ਹਾਂ, ਸੱਜ ਦਲ ਚੱਲਿਓ,
ਸੱਜ ਦਲ ਚੱਲਿਓ ਜਲ ਥਲ ਹੱਲਿਓ, ਉਠ ਦਲ ਧੂਰੰ, ਨਭ ਝੜ ਪੂਰੰ, ਚੌਦਿਸ ਢੂਕੇ ਹਰ ਹਰ ਕੂਕੇ। ਬਰਖਤ ਬਾਣੰ ਥਿਰਕਤ ਜੁਆਣੰ, ਲਹਿ ਲਹਿ ਧੁਜਣੰ ਖਹਿ ਖਹਿ ਭੁਜਣੰ। ਹਸ ਹਸ ਢੂਕੇ ਕਸ ਕਸ ਕੂਕੇ, ਸੁਣ ਸੁਣ ਬਾਲੰ ਹਠ ਤਜ ਉਤਾਲੰ। ਦੋਹਰਾ। ਹਮ ਨਹੀਂ ਤਿਆਗਤ ਬਾਜ ਬਰ, ਸੁਣ ਲਛਮਨਾ ਕੁਮਾਰ। ਆਪਣੋ ਭਰ ਬਲ ਜੁਧ ਕਰ, ਅਬ ਹੀ ਸ਼ੰਕ ਵਿਸਾਰ। ਅਣਕਾ ਛੰਦ। ਲਛਮਨ ਗੱਜਿਓ ਵੱਡ ਧਨ ਸੱਜਿਓ, ਬਹੁ ਸਰ ਛੋਰੇ ਜਣ ਘਣ ਓਰੇ। ਉਤ ਦਿਤ ਉਤ ਦਿਵ ਦੇਖੈ ਧਨ ਧਨ ਲੇਖੈ, ਇਤ ਸਰ ਛੂਟੈ ਮਸ ਕਣ ਫੂਟੈ ਮਸ ਕਣ ਟੂਟੈ। ਭਟ ਬਰ ਗਾਜੈ ਦੁੰਦਬ ਬਾਜੈ, ਸਰ ਬਰ ਛੋਰੈ ਮੁਖ ਨਹਿ ਮੋਰੈ। ਲਛਮਨ ਬਾਸ ਬਾਚ ਸਿਸ ਸੋ ਸਰੈਣ ਸਰੈਣ ਲਰਕਾ। ਜਿਨ ਕਰ ਕਰਖਾ ਦੇ ਮਿਲ ਘੋਰਾ, ਤੋਹਿ ਬਲ ਥੋਰਾ ਹਠ ਤਜ ਅਈਐ ਜਿਨ ਸਮਹਈਐ। ਮਿਲ ਮਿਲ ਮੋਕੋ ਡਰ ਨਹੀਂ ਤੋਕੋ, ਸਿਸ ਨਹੀਂ ਮਾਨੀ ਅਤ ਅਭਿਮਾਨੀ। ਗਹਿ ਧਨ ਗੱਜਿਓ ਦੋ ਪੱਗ ਨਾ ਭੱਜਿਓ। ਅਜਬਾ ਛੰਦ। ਰੁੱਧੇ ਰਣ ਭਾਈ ਸਰ ਝੜ ਲਾਈ, ਬਰਖੇ ਬਾਣੰ ਪਰਖੇ ਜੁਆਣੰ। ਡਿੱਗੇ ਰਣ ਮੱਦੰ ਅੱਧੋ ਅੱਧੰ, ਕੱਟੇ ਅੰਗੰ ਰੁੱਝੇ ਜੰਗੰ। ਬਾਣਨ ਝੜ ਲਾਇਓ ਸਰ ਬਰਸਾਇਓ ਸਰ ਬਰਸਾਇਓ।
ਦੂਸਰਾ ਪਾਠ ਵੀ ਮੰਨਿਆ ਕਈਆਂ ਨੇ, ਸਰਬ ਰਸਾਇਓ, ਸਾਰੇ ਗੁੱਸੇ ਚ ਆ ਗਏ ਔਰ ਤੀਰ ਵੀ ਚਲਾਏ। ਦੇਖ ਲਓ ਕਿਉਂ ਬਾਣਨ ਝੜ ਲਾਇਓ।
ਸਰ ਬਰਸਾਇਓ ਬਹੁ ਅਰ ਮਾਰੇ, ਡੀਲ ਡਰਾਰੇ। ਡਿੱਗੇ ਰਣ ਭੂਮੰ ਨਰ ਬਰ ਘੂਮੰ, ਰੱਜੇ ਰਣ ਘਾਇੰ ਚੱਕੇ ਚਾਇੰ। ਅਪੂਰਬ ਛੰਦ। ਗਣੇ ਕੇਤੇ ਹਣੇ ਜੇਤੇ, ਕਈ ਮਾਰੇ ਕਿਤੇ ਹਾਰੇ। ਸਭੈ ਭਾਜੇ ਚਿਤੰ ਲਾਜੇ, ਭਜੇ ਭੈ ਕੈ ਜੀਅੰ ਲੈ ਕੈ। ਫਿਰੇ ਜੇਤੇ ਹਣੇ ਕੇਤੇ ਕਿਤੇ ਘਾਏ।
ਫਿਰੇ ਜੇਤੇ ਹਣੇ ਤੇਤੇ, ਹਣੇ ਤੇਤੇ,
ਤੇਤੇ ਹਣੇ ਤੇ ਹਣੇ ਤੇਤੇ ਕਿਤੇ ਘਾਏ।